ਕਿ ਮੁੰਡੇ ਨੂੰ ਮਾਰ ਕੇ ਤੇ ਸਾੜ ਕੇ ਤੇ ਨਹਿਰ ਦੇ ਕੰਢੇ ਸੁੱਟਿਆ ਗਿਆ ਜੀ।
ਇਹ ਆਪਸ ਵਿੱਚ ਪਹਿਲਾਂ ਵੀ ਜੋ ਸੁਣਨ ਚ ਇਹਨਾਂ ਕੋ ਪਤਾ ਲੱਗਿਆ ਹੁਣ ਤੱਕ ਦੀ ਪੁੱਛਗਿੱਛ 'ਚ ਵੀ ਝਗੜੇ ਸੀਗੇ ਕਾਫੀ ਦੇਰ ਪਹਿਲਾਂ, ਪਰ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ। ਬਾਕੀ ਇਨਵੈਸਟੀਗੇਸ਼ਨ ਚ ਅੱਗੇ ਹੋਰ ਤੱਥ ਤੇ
ਗਾਂਹ ਤੋਂ ਲੋੜ ਕਦੀ ਨਾ ਇਹੋ ਜਿਹਾ ਚਿਰਾਗ ਬੁਝਾਉਣ, ਸਖਤ ਤੋਂ ਸਖਤ ਜਗ੍ਹਾ ਇਹਨੂੰ ਸਜ਼ਾ ਦੇਣੀ ਚਾਹੀਦੀ ਮਹਾਰਾਜ। ਕੋਈ ਮੈਂ ਨਹੀਂ ਇਹੋ ਹੀ ਕਹੂੰਗਾ ਵੀ ਬੇਨਤੀ ਹੈ ਰੱਬ ਦੇ ਵਾਸਤੇ ਕਿ ਗਾਂਹ ਤੋਂ ਇਹੋ ਜਿਹਾ ਕਦੀ ਜ਼ੁਲਮ ਨਾ ਹੋਵੇ, ਕਦੀ ਕਿਸੇ ਭੈਣ ਭਰਾ ਦੇ ਨਾਲ ਇਹੋ ਜਿਹਾ ਜ਼ੁਲਮ ਨਾ ਹੋਵੇ ਜਿਹੇ ਨਾਲ ਮੇਰੇ ਨਾਲ ਹੋ ਗਿਆ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ ਜੀ?
21-22 ਸਾਲ ਦੀ ਉਮਰ ਹੈ ਜੀ ਮਹਾਰਾਜ।
21-22 ਸਾਲ।
ਵਿਆਹ ਸੀ?
ਨਹੀਂ, ਵਿਆਹ ਨਹੀਂ, ਅਨਮੈਰਿਡ ਸੀ।
ਜੀ ਨਹੀਂ।
ਮੇਰਾ ਨਾਂ ਜੀ ਗੋਲਡੀ ਪ੍ਰਧਾਨ ਹੈ ਜੀ, ਭਾਰਤ ਸੰਵਿਧਾਨ ਮਿਸ਼ਨ ਦਾ ਪੰਜਾਬ ਪ੍ਰਧਾਨ।
ਤੇ ਅੱਜ ਜਿਹੜੀ ਅੱਜ ਘਟਨਾ ਹੋਈ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਇਹ ਪਰਿਵਾਰ ਮੇਰੇ ਕੋਲ ਆਇਆ ਸੀ ਜੀ ਸਵੇਰੇ, ਫਿਰ ਕਹਿੰਦੇ ਵੀ ਸਾਡਾ ਮੁੰਡਾ ਲੱਭ ਨਹੀਂ ਰਿਹਾ। ਤੇ ਮੈਂ DSP ਸਾਹਿਬ ਕੋਲ ਗਿਆ, SHO ਸਾਹਿਬ ਕੋਲ ਗਿਆ। ਮੈਂ ਕਿਹਾ ਵੀ ਆਹ ਸਾਡੇ ਮੁੰਡਾ ਗਾਇਬ ਹੋਇਆ, ਵੀ ਭਾਜੀ ਇਹਦੇ ਬਾਰੇ ਦੱਸੋ, ਵੀ ਫੋਨ ਸਾਨ ਕਰੋ। ਉਹਨਾਂ ਵਿਚਾਰਿਆਂ ਨੇ ਸਵੇਰੇ ਬੜੀ ਆਪਣੀ ਤੁਰੰਤ ਕਾਰਵਾਈ ਕੀਤੀ। ਪ੍ਰਸ਼ਾਸਨ ਨੇ ਇੰਨਾ ਕੁ ਸਾਡਾ ਸਹਿਯੋਗ ਦਿੱਤਾ ਜਿਹਦੇ ਨਾਲ ਸਾਨੂੰ ਮੁੰਡੇ ਦਾ ਪਤਾ ਚੱਲ ਗਿਆ ਕਿ ਮੁੰਡੇ ਨੂੰ ਮਾਰ ਕੇ ਤੇ ਸਾੜ ਕੇ ਤੇ ਨਹਿਰ ਦੇ ਕੰਢੇ ਸੁੱਟਿਆ ਗਿਆ ਜੀ।
ਇਹ ਕਿੱਥੋਂ ਫੜਿਆ ਗਿਆ ਮੁੰਡੇ ਨੂੰ?
ਇਹ ਮੁੰਡੇ ਮੰਡੀ ਦੇ ਵਿੱਚ ਇਹਨਾਂ ਦੀ ਕੋਈ ਮਾੜਾ ਮੋੜਾ ਹੱਥੋਂ ਪਾਈ ਹੋਈ ਸੀ, ਉਹ ਤੋਂ ਮੁੰਡੇ ਨੂੰ ਚੁੱਕ ਕੇ ਲੈ ਗਏ ਤੇ ਮੱਲੰਗਾ ਆ ਨਹਿਰ ਹੈਗੀ ਮੱਲੰਗਾ ਵਾਲੀ, ਇੱਥੇ ਨਹਿਰ ਤੇ ਖੜ ਕੇ ਉਹਨਾਂ ਦੀ ਸਾੜਿਆ ਮੁੰਡੇ ਨੂੰ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਮੁੰਡੇ ਨੇ ਫੜਿਆ?
ਸਰ, ਉਹ ਮੁੰਡਿਆਂ ਦੀ ਵੀਡੀਓ ਵੀ ਆਉਣ ਡਈ ਆ, ਵੀਡੀਓ ਦੇ ਵਿੱਚੋਂ ਪਤਾ ਲੱਗਾ ਵੀ ਇਹਨਾਂ ਮੁੰਡਿਆਂ ਨੇ ਚੁੱਕ ਕੇ ਖੜਿਆ ਜੀ।
ਮੁੰਡੇ ਦੀ ਗ੍ਰਿਫਤਾਰੀ ਹੋ ਗਈ ਹੈ?
ਹਾਂਜੀ, ਇੱਕ ਦੀ ਹੋਈ ਸਰ।
ਕੀ ਮੰਗ ਕਰਦੇ ਜੀ ਉਹਨਾਂ?
ਮੰਗ ਪ੍ਰਸ਼ਾਸਨ ਕੋਲ ਇਹੋ ਚੱਲਦੇ ਵੀ ਜਿਹੜਾ ਇਹ ਗੁੰਡਾਗਰਦੀ ਚੱਲਣ ਡਈ, ਸ਼ਹਿਰ 'ਚ ਚੱਲਣ ਡਈ ਜਾਂ ਪਿੰਡਾਂ 'ਚ ਚੱਲਣ ਡਈ, ਉਹਨੂੰ ਨੱਥ ਪਾਈ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦਾ ਪਰਿਵਾਰ ਜਾਂ ਕਿਸੇ ਦੀ ਧੀ ਭੈਣ ਨਾ ਇੰਚਾਰਜ ਹੋਵੇ, ਵੀ
ਇਹੋ ਜਿਹਾ ਗਾਂਹ ਤੋਂ ਜ਼ੁਲਮ ਨਾ ਹੋਣਾ ਜੀ।
ਜ਼ੁਲਮ ਨਾ ਹੋਵੇ ਇਹੋ ਜਿਹਾ ਅਗਾਂਹ ਤੋਂ।
ਜਿਹੜਾ ਅੱਜ ਕੁੱਟਮਾਰ ਕਰਕੇ ਜਿਹੜੀ ਲੜਕੇ ਦੇ ਨਾਲ ਉਹਦਾ ਕਤਲ ਕੀਤਾ ਗਿਆ ਵਾ, ਕੀ ਮਾਮਲਾ ਕੀ ਹੈਗਾ? ਕੀ ਉਹ ਕੋਈ ਪੁਰਾਣੀ ਰੰਜਿਸ਼ ਸੀ?
ਲੜਕੇ ਦੀ ਮਾਤਾ ਵੀਰ ਕੌਰ ਵੱਲੋਂ police ਨੂੰ ਇਤਲਾਹ ਦਿੱਤੀ ਸੀ ਵੀ ਉਹਦਾ ਲੜਕਾ ਕੁਝ ਦਿਨ ਪਹਿਲੋਂ ਚਲਾ ਗਿਆ, ਲੱਭਦੇ ਰਹੇ, ਮਿਲਿਆ ਨਹੀਂ ਹੈ। ਫਿਰ ਉਹ ਜਿਸ ਏਰੀਏ 'ਚੋਂ ਗਿਆ ਦੱਸਦੇ, ਉੱਥੋਂ CCTV ਕੈਮਰੇ ਦੇਖੇ ਅਤੇ ਇੱਕ ਝਗੜੇ ਦਾ ਬਾਰੇ ਪਤਾ ਲੱਗਾ। ਫਿਰ ਜਿਹੜਾ ਬੰਦਾ 'ਤੇ ਡਾਊਟ ਸੀ, ਦੀਪੂ ਨਾਂ ਦਾ ਬੰਦਾ ਗਹਿਰੀ ਏ, ਉਹਨੂੰ ਅਰੈਸਟ ਕਰ ਲਿਆ police ਨੇ। ਉਹਦੀ ਅਰੈਸਟ ਕਰਕੇ ਉਹਦੀ ਪੁੱਛਗਿੱਛ 'ਤੇ ਜਿਹੜੇ ਦੋ ਦੋਸ਼ੀ ਹੋਰ ਨਾਮਜ਼ਦ ਕਰ ਲਏ ਨੇ, ਪ੍ਰਿੰਸ ਨਾਂ ਦਾ ਲੜਕਾ ਅਤੇ ਦੂਸਰਾ ਉਹਦੇ ਨਾਲ ਦਾ ਹੋਰ ਸਾਥੀ। ਇਸ ਤੋਂ ਇਲਾਵਾ ਫਿਰ ਉਹਦੀ ਪੁੱਛਗਿੱਛ 'ਤੇ ਡੈੱਡ ਬੋਡੀ ਬਰਾਮਦ ਹੋ ਗਈ ਹੈ ਜੀ। ਇਹਨਾਂ ਨੇ ਕੁੱਟਮਾਰ ਕੀਤੀ ਸੀ ਕਰਕੇ ਅਤੇ ਉਹਦਾ ਮੌ*ਤ ਦੇ ਘਾਟ ਉਤਾਰ ਦਿੱਤਾ ਹੈ। ਦੋਸ਼ੀ ਫੜਿਆ ਗਿਆ ਵਾ, ਅਰੈਸਟ ਕੀਤਾ ਗਿਆ ਵਾ। ਬਾਕੀ ਦੋਸ਼ੀ ਜਿਹੜੇ ਬਾਕੀ ਦੋਸ਼ੀ ਨੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣਗੇ।
ਦੱਸਿਆ ਜਾ ਰਿਹਾ ਵਾ ਕਿ ਲਾਸ਼ ਨੂੰ ਵੀ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਜਿਹੜੀ ਆ ਕੀਤੀ ਗਈ ਆ।
ਕੋਸ਼ਿਸ਼, ਹਾਂਜੀ, ਕੋਸ਼ਿਸ਼ ਕੀਤੀ ਗਈ ਹੈ ਔਰ ਡਰੇਨ ਦੇ ਕੰਢੇ ਸਾਨੂੰ ਇਹਦੇ ਇਨਸਾਫ ਤੇ ਡੈੱਡ ਬੋਡੀ ਰਿਕਵਰ ਕਰ ਲਈ ਗਈ।
ਉਹ ਕੀ ਕਾਰਨ ਕੀ ਰਿਹਾ ਵਾ ਜੀ, ਕਿਉਂ ਪਹਿਲਾਂ ਝਗੜਾ ਹੋਇਆ ਸੀ, ਕਿਸ ਗੱਲ ਤੋਂ ਝਗੜਾ ਹੋਇਆ ਸੀ?
ਇਹ ਆਪਸ ਵਿੱਚ ਪਹਿਲਾਂ ਵੀ ਜੋ ਸੁਣਨ ਚ ਇਹਨਾਂ ਕੋਲ ਪਤਾ ਲੱਗਿਆ, ਹੁਣ ਤੱਕ ਦੀ ਪੁੱਛਗਿੱਛ 'ਚ ਵੀ ਝਗੜੇ ਸੀਗੇ ਕਾਫੀ ਦੇਰ ਪਹਿਲਾਂ, ਪਰ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕਰਾਈ। ਬਾਕੀ ਇਨਵੈਸਟੀਗੇਸ਼ਨ ਚ ਅੱਗੇ ਹੋਰ ਤੱਥ ਤੇ
ਦੱਸਿਆ ਜਾ ਰਿਹਾ ਕਿ ਜਿਹੜੇ ਲੜਕੇ ਦੀ ਡੈਥ ਹੋਈ ਆ, ਉਹ ਡਰੱਗ ਦਾ ਵੀ ਜਿਹੜਾ ਵਾ ਤਸਕਰੀ ਕਰਦਾ ਸੀ।
ਇਹ ਇਸ਼ੂ ਸਾਹਮਣੇ ਨਹੀਂ ਆਇਆ, ਵੈਰੀਫਾਈ ਕਰਦੇ ਆ, ਫਿਰ ਆਪਾਂ ਉਸ ਐਂਗਲ ਤੋਂ ਹਰ ਚੀਜ਼ ਦਾ।
ਹੁਣ ਕਿੰਨੇ ਜਾਣਿਆਂ ਦੀ ਜਿਹੜੀ ਗ੍ਰਿਫਤਾਰੀ ਉਹ ਪਾਈ ਗਈ ਹੈ?
ਤਿੰਨ ਬੰਦਿਆਂ ਦੇ ਪਰਚਾ ਦਰਜ ਹੈ ਜੀ, ਇੱਕ ਦੀ ਗ੍ਰਿਫਤਾਰੀ ਪਾ ਲਈ ਆ, ਦੂਜੇ ਵੀ ਦੋ ਜਲਦੀ ਫੜੇ ਜਾਣਗੇ।